ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ 6 ਵਜੇ ਦਾ। ਆਪਾਂ ਅੱਗੇ ਜਿਹੜਾ ਮਾਰਨਿੰਗ ਰੂਟੀਨ ਵਿੱਚ ਕਰ ਰਹੇ ਸੀ, ਤੇ ਮੈਂ ਸੋਚਿਆ ਹੁਣ ਨਾ ਜਿਹੜੀ ਮਾਰਨਿੰਗ ਕਲਿੱਪ ਆ ਜਿਹੜੀ, ਇਹ ਜਿਹੜੀ ਹੁਣ ਬਣਾਇਆ ਕਰੂੰਗੀ ਤੇ ਇਹ ਉਹਦੇ ਫਰੰਟ ਤੇ ਲਗਾ ਕੇ ਤੇ ਦੂਜੀ ਪਿੱਛੇ ਕਰ ਦਿਆ ਕਰੂੰਗੀ ਪਾਠ ਵਾਲੀ। ਲਓ ਜੀ, ਇੱਥੇ ਆ ਗਈ ਸੀ ਮਾਰਨਿੰਗ ਦੀ ਕਲਿੱਪ, ਕਿਉਂਕਿ ਮਾਰਨਿੰਗ ਦੀ ਕਲਿੱਪ ਆ ਜਿਹੜੀ ਆਪਾਂ ਪਹਿਲਾਂ ਵੈਸੇ ਲੈ ਲਈ ਸੀ, ਬਟ ਜਿਹੜੀ ਹੁਣ ਫਰੰਟ ਤੇ ਕਲਿੱਪ ਲਗਾਈ ਉਹ ਬਾਅਦ ਵਿੱਚ ਬਣਾ ਕੇ ਲਾਈ ਗਈ ਹੈ। ਤੇ ਇੱਥੇ ਕਰਾਂਗੇ ਆਪਾਂ, ਟਾਈਮ ਹੋ ਗਿਆ ਸੀ 4:45 ਵਜੇ ਦਾ, ਤੇ ਆਪਾਂ ਕਰ ਲਾਂਗੇ ਨਹਾ ਧੋ ਕੇ ਆਪਣਾ ਪਹਿਲਾਂ ਪਾਠ ਤੇ then ਜਾਵਾਂਗੇ ਆਪਣੇ ਕੰਮਾਂ ਵੱਲ ਨੂੰ, ਕਿਉਂਕਿ ਕੰਮ ਕਾਰ ਤਾਂ ਕਦੇ ਮੁੱਕਦੇ ਨਹੀਂ। ਸੋ ਜੇ ਪਹਿਲਾਂ ਕੰਮਾਂ ਕਾਰਾਂ ਨੂੰ ਫੜ ਲਈਏ ਫਿਰ ਤਾਂ ਬੰਦਾ ਊਂ ਹੀ ਥੱਕ ਜਾਂਦਾ, ਫਿਰ ਪਾਠ ਕਰਨ ਨੂੰ ਵੀ ਸਹੀ ਦੱਸਾਂ ਥੱਕੇ ਕੇ ਜੀਅ ਜਿਹਾ ਨਹੀਂ ਕਰਦਾ ਗਾ ਉਵੇਂ, ਮਤਲਬ ਮਨ ਲਾ ਕੇ ਨਹੀਂ ਬੰਦੇ ਦਾ ਪਾਠ ਹੁੰਦਾ ਗਾ। ਕਿੱਥੇ ਆਪਾਂ ਸਟਾਰਟਿੰਗ 'ਚ ਉੱਠ ਕੇ ਫਰੈਸ਼ ਫਰੈਸ਼ ਮਾਈਂਡ ਦੇ ਨਾਲ ਆਪਾਂ ਨਹਾ ਧੋ ਕੇ ਆਪਦਾ ਗੁਰੂ ਦਾ ਨਾਂ ਲੈਣਾ ਹੈ ਨਾ, ਅਤੇ ਕਿੱਥੇ ਆਪਾਂ ਥੱਕੇ ਪਏ। ਚਲੋ ਜੀ, ਹੁਣ ਆਪਾਂ ਬਣਾ ਰਹੇ ਸੀ ਚਾਹ ਤੇ ਨਾਲ ਧਰਤੀ ਸੀ ਸਬਜ਼ੀ। ਮੇਰਾ ਨਾ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀ, ਸੋ ਅਜੇ ਉਹ ਵੀ ਡਿਲੀਟ ਕਰਨ ਵਾਲੀ ਥੋੜ੍ਹੀ ਜਿਹੀ ਹੋਈ ਹੈ, ਬਾਕੀ ਹੁਣ ਮੈਂ ਉਹ ਡਿਲੀਟ ਕਰਦੀ ਹਾਂ, ਫਿਰ ਮੈਂ ਰੋਟੀ ਲੱਗੂਗੀ। ਮਿਲਦੇ ਆਪਾਂ ਤੁਹਾਨੂੰ ਨੈਕਸਟ, ਜੇ ਆਪਣੀ ਸਟੋਰੇਜ ਹੋ ਗਈ ਤਾਂ ਫਿਰ ਆਪਾਂ ਰੋਟੀ ਵਾਲਾ ਲੈ ਲਾਂਗੇ ਕਲਿੱਪ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆ ਗਈ ਸੀ ਮੈਂ ਰਸੋਈ ਦੇ ਵਿੱਚ ਤੇ ਮੈਂ ਨਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਹਲਕਾ ਫੁਲਕਾ ਵਰਕਆਊਟ ਸਟਾਰਟ ਕੀਤਾ ਆਪਾਂ, ਤੇ ਲੈਗ ਬਹੁਤ ਪੇਨ ਕਰ ਰਹੀਆਂ ਸੀ ਤੇ ਖੜ੍ਹਿਆ ਜਾਣਾ ਔਖਾ ਜਿਹਾ ਲੱਗਦਾ ਪਿਆ ਸੀ। ਸੋ ਆਪਾਂ ਇਸੇ ਵਾਸਤੇ ਤਾਂ ਇਹ ਚੇਅਰ ਤਿਆਰ ਕਰਵਾਈ ਹੈ, ਜਿਵੇਂ ਕਿ ਬੈਠ ਕੇ ਕਈ ਵਾਰ ਮੰਮੀ ਨੇ ਰੋਟੀ ਪਕਾਉਣੀ ਹੁੰਦੀ ਤਾਂ ਫਿਰ ਬਹਿ ਕੇ ਖੜ੍ਹ ਕੇ ਪਕਾਈ ਨਹੀਂ ਜਾਂਦੀ, ਥੱਕ ਜਾਂਦੇ। ਸੋ ਫਿਰ ਇਸ ਕਰਕੇ ਚੇਅਰ ਹੀ ਬਣਵਾ ਲਈ ਸੀ, ਆਪਦੇ ਵੀ ਕੰਮ ਆਉਣ ਲੱਗ ਗਏ, ਜਿਵੇਂ ਲੱਤਾਂ ਵਗੈਰਾ ਦੁਖਦੀਆਂ। ਜੇ ਨਹੀਂ ਵੀ ਬੰਦੇ ਕੋਲ ਖੜ੍ਹਿਆ ਜਾਂਦਾ, ਬਹਿ ਕੇ ਕੰਮ ਕਰ ਲਏ, ਜ਼ਰੂਰੀ ਤਾਂ ਨਹੀਂ ਹੁੰਦਾ ਸਾਰੇ ਕੰਮ ਖੜ੍ਹ ਕੇ ਕਰਦੇ ਆ, ਬੰਦਾ ਰੋਟੀ ਬੈਠ ਕੇ ਬਣਾ ਸਕਦਾ। ਇੱਥੇ ਬਹੁਤ ਈਜ਼ੀ ਵੇ ਦੇ ਨਾਲ ਇੱਥੇ ਬੈਠਿਆ ਜਾਂਦਾ, ਕੋਈ ਥਕਾਵਟ ਨਹੀਂ, ਬੜੀ ਵਧੀਆ ਇੱਥੇ ਢੂਈ ਲੱਗ ਕੇ ਬੰਦਾ ਬਹਿ ਜਾਂਦਾ ਤੇ ਮੈਨੂੰ ਬਹੁਤ ਪਸੰਦ ਆਈ ਹੈ। ਇੱਥੇ ਮੈਂ ਦਬਾ ਦਬਾ ਰਸੋਈ ਦੇ ਵਿੱਚ ਦਬਾ ਦਬਾ ਰੋਟੀ ਬਣਾ ਲੂੰਗੀ। ਸਵੇਰੇ ਸਵੇਰੇ ਮੇਨ ਕੰਮ ਇੱਧਰ ਕਿਚਨ ਦਾ ਨਿਬੜ ਜਾਵੇ ਨਾ, ਫਿਰ ਸਾਰੇ ਕੰਮ ਸਮਝ ਲਓ ਨਿਬੜ ਗਏ, ਵੀ ਕਿਚਨ ਦਾ ਨਿਬੜ ਗਿਆ ਤਾਂ, ਕਿਉਂਕਿ ਕਿਚਨ ਦਾ ਹੀ ਮੇਨ ਹੁੰਦਾ ਰੋਟੀ ਪਾਣੀ ਦਾ, ਅਤੇ ਉੱਧਰੋਂ ਮੰਮੀ ਪਸ਼ੂਆਂ ਦਾ ਹੋ ਜਾਂਦਾ ਅਤੇ ਫਿਰ ਕੰਮ ਅੱਧਾ ਸਮਝ ਲਓ ਐਂ ਲੱਗਦਾ ਹੁੰਦਾ ਨਿਬੜ ਜੂਗਾ। ਅਤੇ ਜੀ ਵੀ ਜਦੋਂ ਗਿੱਲੇ ਜਿਹੇ ਹੋ ਜਾਈਦੇ ਨਾ ਪਸੀਨੇ ਦੇ ਨਾਲ, ਭਿੱਜੇ ਜਿਹੇ, ਬੜੀ ਅਲਕਤ ਆਉਂਦੀ ਹੈ ਅਤੇ ਸਾਰੀ ਭਿੱਜੀ ਪਈ ਆ।
ਤੇ ਨਾ ਜੇ ਕੂਲਰ ਅੱਗੇ ਬਹਿ ਜਾਂਦੇ, ਇਹੀ ਪਸੀਨਾ ਸਾਰਾ ਸੁੱਕ ਜਾਂਦਾ ਤੇ ਮੈਂ ਬੈਠਦੀ ਨਹੀਂ ਹੁੰਦੀ ਸਾਹ ਲੈਣ ਵਾਸਤੇ। ਮੈਨੂੰ ਇਹ ਹੁੰਦਾ ਤਾਂ ਕੰਮ ਨਿਬੇੜ ਹੀ ਲਾਂ। ਇੱਥੇ ਮੈਂ ਗਊ ਮਾਤਾ ਰੋਟੀ ਚੜਾਉਣ ਆ ਗਈ ਸੀ। ਉਹ ਤੋਂ ਬਾਅਦ ਮੈਂ ਬਾਹਰ ਕੁੰਡੇ ਦੇ ਵਿੱਚ ਜਿਹੜੇ ਨਵੇਂ ਨੇ ਉਹਨਾਂ ਨੂੰ ਵਾਰ-ਵਾਰ ਦੱਸਣਾ ਪੈਂਦਾ ਹੈਗਾ। ਉਹ ਤਾਂ ਕੋਈ ਲੋੜ ਨਹੀਂ ਹੁੰਦੀ ਕਿਉਂਕਿ ਜ਼ਿਆਦਾਤਰ ਪਤਾ, ਪਰ ਜਿਹੜੇ ਨਿਊ ਜੁੜੇ ਨੇ ਉਹਨਾਂ ਨੂੰ ਦੱਸਣਾ ਜ਼ਰੂਰੀ ਹੁੰਦਾ ਕਿ ਆਪਾਂ ਕੀ ਕਰਦੇ ਹਾਂ, ਆਪਣੀ ਲਾਈਫ 'ਚ ਕੀ ਚੱਲ ਰਿਹਾ, ਆਪਾਂ ਕਿਸ ਤਰ੍ਹਾਂ ਕੰਮ ਕਰਦੇ ਹਾਂ ਜੀ। ਇੱਥੇ ਆਪਾਂ ਦੂਸਰੇ ਨੰਬਰ 'ਤੇ ਬਾਹਰ ਆਪਣੇ ਬੂਹੇ ਦੇ ਕੋਲ ਕੁੰਡਾ ਪਿਆ, ਕੁੰਡੇ ਦੇ ਵਿੱਚ ਕੁੱਤੇ ਦੇ ਲਈ ਆਪਾਂ ਰੋਟੀ ਚੂਰ ਕੇ ਪਾਏ ਹੁੰਦੇ ਹੁੰਦੇ ਹਾਂ ਤੇ ਦੁੱਧ ਹੋਵੇ ਤੇ ਦੁੱਧ ਵੀ ਪਾਏ ਹੁੰਦੇ ਹੁੰਦੇ ਵਿੱਚ ਤੇ ਪਾਣੀ ਵਾਲਾ ਕੁੰਡਾ ਵੀ ਧਰਿਆ ਹੋਇਆ। ਤੇ ਇੱਥੇ ਮੈਂ ਆ ਗਈ ਸੀ। ਉਹ ਤੋਂ ਬਾਅਦ ਸਬਜ਼ੀ ਨੂੰ ਨਾ ਜੇ ਸੀੜੀ ਨਹੀਂ ਆਈ ਸੀ ਤੇ ਇੱਥੇ ਹੁਣ ਬਣ ਗਈ ਸੀ ਸਬਜ਼ੀ। ਤੇ ਉੱਧਰੋਂ ਜਦੋਂ ਮੈਂ ਆਈ ਹਾਂ ਰੋਟੀ ਪਾ ਕੇ, ਤੇ ਮੈਂ ਆ ਕੇ ਤੇ ਉਹਦਾ ਟਿਫਨ ਪੈਕ ਕਰਨ ਲੱਗ ਗਈ। ਹਸਬੈਂਡ ਨੇ ਜਾਣਾ ਹੁੰਦਾ ਜੋਬ 'ਤੇ, ਸੋ ਆਪਾਂ ਟਿਫਨ ਰੈਡੀ ਕਰ ਦਾਂਗੇ। ਬੇਬੀ ਨੇ ਜਾਣਾ ਹੁੰਦਾ ਸਕੂਲ, ਸੋ ਆਪਾਂ ਟਿਫਨ ਰੈਡੀ ਕਰਕੇ ਇੱਧਰੋਂ ਫ੍ਰੀ ਹੋ ਕੇ ਫਿਰ ਜਿਵੇਂ ਭਾਂਡੇ ਵਗੈਰਾ ਵੀ ਹੋਣਗੇ, ਸਾਰੇ ਮਾਂਜ ਮੂੰਜ ਕੇ ਸਾਰਾ ਕੰਮ ਕਲੀਅਰ।
ਨਹੀਂ ਉਠਾਉਂਦੇ ਮੰਮਾ। ਸੁਣੋ ਜੀ ਇਹਦੀ ਗੱਲ, ਕਹਿੰਦਾ ਮੰਮਾ ਤੁਸੀਂ ਮੇਰੇ ਨਾਲ ਉੱਠਿਆ ਕਰੋ। ਮੇਰਾ ਪੁੱਤ ਕਹਿੰਦਾ ਬੇਟਾ ਫਿਰ ਮੈਂ ਮੰਮਾ ਨੇ ਕੰਮ ਕਰਨੇ ਹੁੰਦੇ ਆ, ਮਿੱਠੀਏ ਮਿੱਠੀਏ ਮੰਮਾ ਨੇ ਕੰਮ ਕਰਨੇ ਹੁੰਦੇ ਆ, ਫਿਰ ਮੰਮਾ ਨੇ ਤੇਰੀ ਪੌਂਠੀ ਨਹੀਂ ਪਾਉਣੀ ਹੁੰਦੀ ਫਿਰ? ਆਹੋ ਦੱਸੋ ਮੈਨੂੰ, ਸਕੂਲੇ ਨਹੀਂ ਜਾਣਾ ਹੁੰਦਾ ਤੁਸੀਂ? ਹਾਂ, ਅੱਜ ਹੋਲੀਡੇ ਤੁਹਾਨੂੰ, ਦੁੱਧੂ ਦੇ ਦਿੰਦੇ, ਅੱਜ ਹੋਲੀਡੇ ਤੁਹਾਨੂੰ।
ਲਓ ਜੀ, ਤੁਹਾਨੂੰ ਪਤਾ ਜਪਜੋਤ ਉੱਠ ਖੜ੍ਹਿਆ ਸੀ ਤੇ ਉਹਨੂੰ ਆਪਾਂ ਦਿੱਤਾ ਸੀ, ਸ਼ੀਸ਼ੀ 'ਚ ਦੁੱਧ ਪੀਂਦਾ ਹਜੇ ਉਹ, ਤੇ ਉਹਨੂੰ ਆਪਾਂ ਦਿੱਤਾ ਸੀ ਦੁੱਧ ਪੀਣ ਲਈ। ਤੇ ਇੱਥੇ ਆਪਣੇ ਭਾਂਡੇ ਵਾਹਵਾ ਹੋ ਗਏ ਸੀ ਸੁਬਾਹ ਸੁਬਾਹ ਹੀ, ਤੇ ਮੈਂ ਕਿਹਾ ਚਲੋ ਦਬਦਾ ਪਹਿਲਾਂ ਭਾਂਡੇ ਮਾਂਜਦਾ, ਕਿਉਂਕਿ ਹਜੇ ਤਾਂ ਰੋਟੀ ਖਾਧੀ ਵੀ ਨਹੀਂ ਆਪਾਂ, ਤੇ ਖਾਣ ਤੋਂ ਬਾਅਦ ਫਿਰ ਹੋਰ ਹੋ ਜਾਣਗੇ, ਫਿਰ ਜ਼ਿਆਦਾ ਹੋ ਜਾਣਗੇ। ਮੈਂ ਕਿਹਾ ਚੱਲ ਪਹਿਲਾਂ ਭਾਂਡਿਆਂ ਦਾ ਕੰਮ ਨਿਬੇੜ ਦਿੰਦੇ ਹਾਂ, ਉਦੋਂ ਬਾਅਦ ਜਪਜੋਤ ਵੱਲ ਹੋਵਾਂਗੇ, ਜੂੜਾ ਵਗੈਰਾ ਕਰਾਂਗੇ, ਨਵਾਵਾਂ ਧਵਾਵਾਂਗੇ, ਰੈਡੀ ਕਰਾਂਗੇ ਸਕੂਲ ਲਈ ਉਹਨੂੰ। ਚਲੋ ਜੀ, ਇੱਥੇ ਮੈਂ ਦਵਾ ਦਵ ਭਾਂਡੇ ਸਾਫ਼ ਕਰ ਲਾਂ। ਤੇ ਗਰਮੀ ਤਾਂ ਇੰਨੀ ਜ਼ਿਆਦਾ ਹੈ, ਬੁਰੇ ਹਾਲ ਆ। ਸਾਉਣ ਭਾਦੋ ਦਾ ਮਹੀਨਾ ਤਾਂ ਨਾ ਬੁਰਾ ਹੀ ਹਾਲ ਆ, ਸਮਝ ਲਓ ਤੁਸੀਂ। ਬੰਦੇ ਨੂੰ ਨਾ ਪਸੀਨੇ ਦੇ ਨਾਲ ਗੁੱਸਾ ਵੀ ਚੜ੍ਹਦਾ ਸਗੋਂ, ਐਂ ਆ ਜਦੋਂ ਪਸੀਨਾ ਆਉਂਦਾ। ਤੇ ਐਂ ਹੁੰਦਾ ਕਿ ਸਵੇਰੇ ਸਵੇਰੇ ਜਿਹੜਾ ਕੰਮ ਨਿਬੜ ਜੇ ਠੰਡੇ ਠੰਡੇ, ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ। ਤੇ ਬਸ ਮੈਂ ਦਵਾ ਦਵ ਇਹੀ ਸੀ ਮੈਨੂੰ ਤਾਂ, ਮੈਂ ਕਹਿੰਦਾ ਸਗੋਂ ਠੰਡੇ ਠੰਡੇ ਕੰਮ। ਮੇਰਾ 7 ਵਜੇ ਤੋਂ ਬਾਅਦ ਤਾਂ ਮੈਂ ਜੱਪ ਵੱਲ ਹੋਣਾ ਹੁੰਦਾ, 1 ਘੰਟਾ ਜੱਪ ਵੱਲ ਹੋ ਜਾਂਦਾ, ਫਿਰ ਉਦੋਂ ਕਲੀਨਿੰਗ ਵੀ ਆ ਜਾਂਦੀ, ਫਿਰ ਝਾੜੂ ਵੀ ਲਾਉਣਾ ਹੁੰਦਾ, ਕਲੀਨਿੰਗ ਰਹਿ ਜਾਂਦੀ ਫਿਰ ਜਿਹੜੀ ਉਦੋਂ ਬਾਅਦ ਕਰਨ ਵਾਲੀ। ਸਭ ਤੋਂ ਪਹਿਲਾਂ ਮੇਰੇ ਇੱਧਰ ਦੇ ਸਾਰੇ ਕੰਮ ਨਿਬੜ ਜਾਂਦੇ ਸਾਡੇ, ਓਵਰਆਲ ਸਾਰੇ ਵੈਸੇ ਸਾਰੇ ਨਿਬੜ ਜਾਂਦੇ, ਇਕੱਲੀ ਕਲੀਨਿੰਗ ਦੀ ਰਹਿ ਜਾਂਦੀ ਬੱਚੇ ਬਸ। ਚਲੋ ਜੀ, ਇੱਥੇ ਮੈਂ ਸਾਰੇ ਭਾਂਡੇ ਧੋ ਲਏ ਆ। ਚਲੋ ਜੀ, 2 ਮਹੀਨੇ ਆ, ਔਖੇ ਸੌਖੇ ਕੱਢ ਲਈਏ, ਚਲੇ ਜਾਣਗੇ। ਅੱਗੇ ਵੀ ਆਉਂਦੇ ਆ ਤੇ ਹੁਣ ਵੀ ਆਏ ਆ, ਚਲੇ ਜਾਣਗੇ, 2 ਮਹੀਨੇ ਦੀ ਗੱਲ ਆ। ਕਹਿੰਦੇ ਪਏ ਐਤਕੀ ਤਾਂ ਸਾਵਣ ਵੀ ਸੁੱਕਾ ਲੰਘਣਾ ਹੈਗਾ, ਤੇ ਵੇਖੋ ਫਿਰ ਵੇਖਦੇ ਆ, ਸੁਣਨ ਚ ਆਇਆ ਸੀਗਾ। ਚਲੋ ਜੀ, ਇੱਥੇ ਆਪਣੇ ਤਾਂ ਭਾਂਡਿਆਂ ਦਾ ਕੰਮ ਨਿਬੇੜਤਾ ਤੇ ਹੁਣ ਆ ਚੱਲਾਂਗੇ ਜਪਜੋਤ ਵੱਲ ਤੇ ਜਪਜੋਤ ਨਵਾਵਾਂ ਧਵਾਵਾਂਗੇ। ਅੱਜ ਸੰਡੇ ਆ, ਸੰਡੇ ਕਰਕੇ ਅੱਜ ਆਪਾਂ ਇਹਨੂੰ ਛੇਤੀ ਨਵਾਉਣਾ ਹੈਗਾ। ਸੋ ਆਪਾਂ ਅੱਜ ਜੋ ਜਿਵੇਂ ਸਮਾਨ ਸਮੂਨ ਲੈ ਸੀ, ਮੈਂ ਨਵਾਉਣ ਚੱਲੀ ਸੀ ਜਪਜੋਤ ਤੇ ਡੈਡੀ ਉਹ ਕਰੀ ਜਾਂਦੇ ਹੈਗੇ ਹੱਥ ਕੱਢ। ਲਓ ਜੀ, ਮੈਂ ਸਿਰ ਦਿੰਦੇ ਨਵਾ ਕੇ ਜਪਜੋਤ ਨੂੰ ਲੈ ਆਈ ਸੀ। ਇੱਥੇ ਹਸਬੈਂਡ ਨੇ ਅੱਜ ਜਾਣਾ ਸੀ ਛੇਤੀ ਤੇ ਤਿਆਰ ਹੋਏ ਬੈਠੇ ਸੀ। ਚਲੋ ਜੀ, ਇੱਥੇ ਆਪਾਂ ਇਹਦਾ ਨਾ ਇਹਨੂੰ ਕੱਪੜੇ ਕੁੱਪੜੇ ਪਾਈਏ ਤੇ ਉਦੋਂ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆਪਾਂ ਜਪਜੋਤ ਨੂੰ ਨਵਾਤਾ ਸੀ, ਇਹਦਾ 10 ਮਿੰਟਾਂ 'ਚ ਸਿਰ ਸੁੱਕ ਜਾਂਦਾ। ਤੇ ਇੱਥੇ ਹਸਬੈਂਡ ਚੱਲੇ ਸੀ, ਆਪਾਂ ਉਹਨਾਂ ਦਾ ਟਿਫਨ ਵਗੈਰਾ ਪਕੜਾ ਰਹੇ ਸੀ। ਤੇ ਚਲੋ ਜੀ, ਉਹ ਚਲੇ ਜਾਣਗੇ ਤੇ ਹੁਣ ਆਪਾਂ ਜਪ ਨੂੰ ਅੰਦਰ ਬਿਠਾ ਲਾਂਗੇ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਾਂ ਆ ਗਏ ਸੀ ਨਹਾ ਕੇ। ਸਿਰ ਪਿੰਡੇ ਪਹਿਲਾਂ ਤੁਹਾਨੂੰ ਦੱਸਾਂ, ਸੁਬਾਹ ਫਿਰ ਉਹੀ ਨਹਾ ਲਏ ਸੀ, ਕਿਉਂਕਿ ਤੁਹਾਨੂੰ ਪਤਾ ਕੰਮ ਕਰਕੇ ਸਿਰ ਫਿਰ ਪਸੀਨਾ ਜਿਹਾ ਆ ਜਾਂਦਾ। ਅੱਜ ਜਪਜੋਤ ਵੀ ਨਹਾਇਆ ਹੈ। ਇਹ ਵੇਖਿਓ, ਮੈਂ ਲਿਪਸਟਿਕ ਲਾਉਣ ਲੱਗ ਗਈ, ਕਹਿੰਦਾ, "ਮੰਮਾ, ਮੇਰੇ ਵੀ ਲਾ ਦਿਓ ਮਾੜੀ ਜੀ।" ਮਾੜੀ ਜੀ ਲਾ ਲਈ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ। ਬੇਟਾ, ਤੁਸੀਂ ਬੁਆਏ ਹੋ, ਬੁਆਏ ਨਾ, ਤੁਸੀਂ ਸਰਦਾਰ ਸਾਹਿਬ ਹੋ, ਠੀਕ ਹੈ? ਸਰਦਾਰ ਸਾਹਿਬ ਹੋ ਤੁਸੀਂ, ਲਿਪਸਟਿਕ ਨਹੀਂ ਲਾਉਂਦੇ ਹੁੰਦੇ। ਓਕੇ, ਓਕੇ ਕਹਿ ਦਿਓ ਸਾਰਿਆਂ ਨੂੰ, ਓਕੇ। ਇਹ ਨਾ ਕਹਿੰਦਾ, "ਮੇਰੇ ਵੀ ਲਾ ਦਿਓ ਮੰਮਾ।" ਜਦੋਂ ਮੈਂ ਲਾਈ ਤੇ ਨਾ ਆਪਾਂ ਨਹਾ ਕੇ ਆ ਗਏ। ਤੁਹਾਨੂੰ ਮੈਂ ਟਾਈਮ ਦਿੱਤਾ ਸੀ 8 ਵਜੇ ਆ ਜਾਊਂਗੀ, ਪਰ 8 ਵਜੇ ਨਹੀਂ ਆਇਆ ਗਿਆ, ਕਿਉਂਕਿ ਨਹਾ ਕੇ ਤੇ ਮੈਂ ਦਵਾ ਦਵ ਉੱਧਰ ਰਸੋਈ 'ਚ ਚਲੀ ਗਈ। ਮੈਂ ਚਲੀ ਗਈ ਰਸੋਈ ਵਿੱਚ, ਕਿਉਂਕਿ ਰਸੋਈ ਵਿੱਚ ਮੇਰਾ ਬ੍ਰੇਕਫਾਸਟ ਰੈਡੀ ਕਰਨ ਵਾਲਾ ਸੀਗਾ ਜੱਪ ਤੇ ਮੇਰਾ ਸੰਡੇ ਦਾ। ਅਸੀਂ ਸੰਡੇ ਨੂੰ ਖਾਂਦੇ ਹੁੰਦੇ ਹਾਂ ਪੋਹਾ। ਸੋ ਮੈਂ ਬ੍ਰੇਕਫਾਸਟ ਰੈਡੀ ਕਰਨਾ ਸੀ, ਪਿਆਜ਼ ਵਗੈਰਾ ਕੱਟ ਕੇ ਦਵਾ ਦਵ ਮੈਂ ਪੋਹਾ, ਉਵੇਂ ਹੀ ਚਲੀ ਗਈ। ਮੈਂ ਵੀ ਸਿਰ ਬੰਨ੍ਹ ਮਾੜਾ ਜਿਹਾ ਖਿਲਾਰ ਕੇ ਉੱਧਰ ਤੇ ਭਿੱਜੀ ਪਈ ਆ ਪਿੱਛੋਂ ਸਾਰੀ ਢੂਈ ਗਿੱਲੀ ਹੋ ਗਈ, ਕਿਉਂਕਿ ਵਾਲ ਮੈਂ ਸੁਕਾਏ ਨਹੀਂ ਸੀਗੇ ਨਾ, ਨਾਲ ਦੀ ਨਾਲ ਉੱਧਰ ਚਲੀ ਗਈ। ਬਣਾ ਕੇ ਪੋਹਾ ਤੇ ਫਰੂਟ ਵਗੈਰਾ ਕੱਟ ਕਰਨ ਵਾਲਾ ਪਿਆ ਸੀ, ਉਹ ਕੱਟ ਕੁੱਟ ਕੇ ਸਾਰਾ ਕੰਮ ਕਰਕੇ ਆਪਦਾ ਉੱਧਰ ਦਾ ਨਿਬੇੜ ਕੇ ਹੁਣ ਆਈ ਹਾਂ ਰੂਮ ਦੇ ਵਿੱਚ। ਇਹਨੂੰ ਬਿਠਾਇਆ, ਕਿਉਂਕਿ ਇਹ ਵੀ ਬਾਹਰ ਨਹੀਂ ਟਿਕਦਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਇਹਦਾ ਹੁਣ ਆਪਾਂ ਕਰਾਂਗੇ ਜੂੜਾ। ਇਹ ਵੀ ਸਦੇਹਾ ਹੀ ਨਹਾ ਲਿਆ ਸੀ, ਬੜੀ ਸਦੇਹਾ ਨੂੰ 7 ਵਜੇ ਨਵਾਤਾ ਸੀ ਇਹਨੂੰ। ਸਕੂਲ ਦੇ ਟਾਈਮ ਦੇ ਹਿਸਾਬ ਨਾਲ ਨਵਾਤਾ, ਫਿਰ ਮੈਂ ਕਿਹਾ ਉਸੇ ਹਿਸਾਬ ਨਾਲ ਬੱਚਾ ਰਹਿੰਦਾ ਹੈਗਾ, ਨਹਾਉਣ ਧੋਣ ਦਾ ਰੂਟੀਨ ਖਰਾਬ ਨਹੀਂ ਹੁੰਦਾ ਬੱਚੇ ਦਾ। ਬਾਕੀ ਇਹਦਾ ਰੂਟੀਨ ਮਾਰਨਿੰਗ ਦਾ ਇਹੀ ਹੈ, 6:30 ਵਜੇ ਉੱਠਦਾ, ਉੱਠ ਕੇ ਦੁੱਧ ਪੀਂਦਾ। ਇਹਦਾ ਮਾਰਨਿੰਗ ਰੂਟੀਨ ਵੀ ਤੁਹਾਨੂੰ ਮੈਂ ਦੱਸ ਦਿੰਦਾ ਗਾ। ਇਹ 6:30 ਵਜੇ ਉੱਠਦਾ ਹੈ, ਉੱਠ ਕੇ ਦੁੱਧ ਪੀਂਦਾ ਹੈ, ਦੁੱਧ ਪੀ ਕੇ ਫਰੈਸ਼ ਵਗੈਰਾ ਹੁੰਦਾ ਹੈ, ਫਰੈਸ਼ ਵਗੈਰਾ ਹੋ ਕੇ ਉਦੋਂ ਬਾਅਦ 7 ਵਜੇ ਨਹਾਉਣ ਜਾਂਦਾ ਹੈ।
7 ਤੋਂ ਜੂੜਾ ਕਰਾ ਕੇ, ਪਹਿਲਾਂ ਜੂੜਾ ਕਰਾ ਲੈਂਦਾ, ਫਿਰ ਉਦੋਂ ਬਾਅਦ 7:15 ਵਜੇ ਨਹਾ ਕੇ ਆ ਜਾਂਦਾ। ਨਹਾ ਕੇ ਸਕੂਲ ਲਈ ਰੈਡੀ ਹੋ ਜਾਂਦਾ, ਚਲਾ ਜਾਂਦਾ ਉੱਥੇ, ਵਨ ਪਰੌਂਠੀ ਲੈ ਜਾਂਦਾ। ਕਈ ਵਾਰ ਤਾਂ ਪੂਰੀ ਖਾ ਜਾਂਦਾ, ਕਈ ਵਾਰ ਨਹੀਂ ਖਾ ਕੇ ਆਉਂਦਾ। ਬੇਟਾ, ਗੱਲਬਾਤ ਕਰ ਲੈਣ ਦੋ, ਫਰੈਂਡਸ ਨਾਲ ਗੱਲਬਾਤ ਕਰੋ। ਸਤਿ ਸ਼੍ਰੀ ਅਕਾਲ ਕਰ ਦੋ ਫਿਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਪਿਆਰ ਨਾਲ, ਪਿਆਰ ਨਾਲ, ਸਤਿ ਸ਼੍ਰੀ ਅਕਾਲ। ਓ, ਛੋ ਗਈ, ਛੋ ਗਈ, ਕਹਿੰਦੇ ਛੋ ਗਈ, ਛੋ ਗਈ ਮੇਰੀ ਗੁੱਗੂ। ਮਸਤ। ਮੇਰੇ ਪੁੱਤ ਦੀ ਮਸਤੀ ਦੇਖੋ ਤੁਸੀਂ, ਮਸਤੀਆਂ ਬਹੁਤ ਕਰਦਾ ਹੈ, ਮਸਤੀਆਂ। ਆ ਸਾਰਾ ਬਾਹਰ ਨਾ ਮੈਂ ਨਵਾ ਕੇ ਹੁਣ ਕੀ ਕਰਾਂ, ਮੈਂ ਵੀ ਕੰਮ ਕਰਨੇ ਸੀ, ਆਪਦੇ ਕੰਮਾਂ 'ਚ ਰੁੱਝ ਜਾਂਦੀ, ਫਿਰ ਉਧਰ ਮੰਮੀ ਨੇ ਆਪਦੇ ਕਰਨੇ ਹੁੰਦੇ। ਅੱਜ ਹਸਬੈਂਡ ਥੋੜੇ ਜਲਦੀ ਚਲੇ ਗਏ ਸੀ, ਅੱਜ ਉਹਨਾਂ ਨੂੰ ਥੋੜੇ ਕੰਮ ਵਗੈਰਾ ਜ਼ਿਆਦਾ ਸੀ, ਸੋ ਜਲਦੀ ਚਲੇ ਗਏ ਸੀ। ਦੇਖੋ ਜੀ। ਸੋ ਰਹੀ ਕਿ ਸੋ ਗਈ? ਜ਼ੁਕਾਮ ਜਿਹਾ ਲੱਗੀ ਜਾਂਦਾ ਤੈਨੂੰ ਜੋਤ ਥੋੜਾ ਜਿਹਾ, ਤੈਨੂੰ ਦਵਾਈ ਵੀ ਦਿੰਨੇ, ਜ਼ੁਕਾਮ ਦੀ ਥੋੜੀ ਦਵਾਈ ਦਿੰਨੇ। ਤੇ ਜੂੜਾ ਕਰਕੇ ਪਹਿਲਾਂ ਤਾਂ ਵਾਲ ਇਹਦੇ ਬਿਲਕੁਲ ਐ ਨਾ ਦੂਜੇ ਆ, ਪੋਲੇ ਵਾਲ ਆ ਬਿਲਕੁਲ, ਆਪਾਂ ਇਹਦੀ ਕਟਿੰਗ ਨਹੀਂ ਕੀਤੀ ਹੋਈ ਵਾਲਾਂ ਦੀ। ਤੇ ਮਾੜੇ ਜਿਹੇ ਨਾ ਮਾਤਰ ਜਿਹੇ ਇੰਨੇ ਕੁ ਰੱਖੇ ਸੀ, ਪਤਾ ਨਹੀਂ ਉਹ ਰਿਵਾਜ ਹੁੰਦਾ, ਕਹਿੰਦੇ ਕੱਟਣੇ ਜ਼ਰੂਰੀ ਹੁੰਦੇ ਮਾੜੇ ਜਿਹੇ। ਸੋ ਹਾਂ, ਬਾਕੀ ਪਤਾ ਨਹੀਂ ਵੀ ਇਹ ਸੱਚ ਆ ਕਿ ਝੂਠ ਆ, ਬਟ ਕਹਿੰਦੇ ਆ ਕਿ ਛੋਟੇ ਬੱਚੇ ਦੇ ਨਾ ਪਹਿਲਾਂ ਜਦੋਂ ਹੁੰਦਾ ਉਦੋਂ ਜਦੋਂ ਇਹਦੇ ਵਾਲ ਹੁੰਦੇ ਥੋੜੇ ਜਿਹੇ ਕੱਟ ਕੇ ਰੱਖ ਦੇਣੇ ਚਾਹੀਦੇ ਆ, ਤਾਂ ਇਹਦੇ ਨਾਲ ਕੀ ਹੁੰਦਾ, ਬੱਚੇ ਦੇ ਉੱਤੇ ਟੂਣਾ ਵਗੈਰਾ ਨਹੀਂ ਚੱਲਦਾ। ਲੋਕ ਤੁਹਾਨੂੰ ਪਤਾ ਟੂਣੇ ਵਗੈਰਾ ਬਹੁਤ ਕਰਦੇ ਨੇ, ਸੋ ਉਹਦੇ ਨਾਲ ਟੂਣਾ ਵਗੈਰਾ ਚੱਲਦਾ ਨਹੀਂ, ਇਸ ਕਰਕੇ ਉਹ ਵਾਲ ਲਾਹੁਣੇ ਜ਼ਰੂਰੀ ਹੁੰਦੇ, ਚਾਹੇ ਆਪਾਂ ਸੋਚੀਏ ਨਹੀਂ ਕੱਟਣੇ ਕਹਿੰਦੇ, ਪਰ ਆਪਾਂ ਵੀ ਕੱਟ ਲਏ ਸੀ ਜਦੋਂ ਕਿਹਾ ਘਰਦਿਆਂ ਨੇ, ਹੈ ਨਾ। ਸੋ ਜਦੋਂ ਵੱਡੇ ਕਹਿੰਦੇ ਹੁੰਦੇ, ਸੋ ਆਪਾਂ ਗੱਲ ਮੰਨਣੀ ਹੁੰਦੀ ਹੈ, ਸੋ ਆਪਾਂ ਵੀ ਕੱਟ ਕੇ ਥੋੜੇ ਜਿਹੇ ਵਾਲ ਰੱਖ ਲਏ ਸੀ। ਅਦਰਵਾਈਜ਼ ਇਹਦੇ ਫਰੰਟ ਵਾਲੇ ਵਾਲ ਵਗੈਰਾ ਤੋਂ ਨਹੀਂ ਕੱਟੇ ਤੇ ਪੋਲੇ ਵਾਲ ਆ, ਵੈਸੇ ਸਾਰੇ ਹੀ ਵਾਲ ਪੋਲੇ ਆ, ਬਟ ਜਿਹੜੇ ਮਾੜੇ ਜਿਹੇ ਕੱਟੇ ਸੀ ਉਹ ਜ਼ਿਆਦਾ ਲੰਮੇ ਪਿੱਛੋਂ। ਤੇ ਪਤਾ ਜਦੋਂ ਜੂੜਾ ਕਰਦੇ ਆ, ਇਹ ਵੇਖਦਾ ਫੋਨ, ਸੋ ਆਪਾਂ ਫੋਨ ਇਹ ਤੋਂ ਬਾਅਦ ਇਹਨੂੰ ਦੇ ਕੇ ਆਵਾਂਗੇ, ਜੂੜਾ ਕਰਾਂਗੇ। ਗਰਮੀ ਬਹੁਤ ਜ਼ਿਆਦਾ, ਵੱਡਾ ਗਲਾਸ ਇੱਕ ਲੱਸੀ ਦਾ ਪੀਨੇ, ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਆਪਾਂ ਬ੍ਰੇਕਫਾਸਟ ਕਰਾਂਗੇ। ਚਲੋ ਜੀ, ਮਿਲਦੇ ਹਾਂ ਬ੍ਰੇਕਫਾਸਟ ਦੇ ਟਾਈਮ ਤੇ ਮਿਲਾਂਗੇ, ਕਿਉਂਕਿ ਹੁਣ ਫੋਨ ਤੇ ਇੱਕ ਵਾਰੀ ਇਹਨੂੰ ਦਿੰਦੇ ਆਪਾਂ। ਠੀਕ ਹੈ ਜੀ। ਲਓ ਜੀ, ਆਪਾਂ ਜਪਜੋਤ ਦਾ ਨਾ ਜੂੜਾ ਕੀਤਾ ਨਹੀਂ। ਗੇਟ ਦੇ ਬਾਹਰ ਬੇਟਾ ਆਓ ਬੈਠੀਏ, ਉੱਪਰ ਚੜ੍ਹ, ਜਲਦੀ ਆ ਜਾ, ਮੰਮਾ ਦੇ ਪਾਸ ਆ ਜਾ। ਆਓ ਬੈਠੀਏ, ਜਲਦੀ ਆਓ, ਬੈਠੋ ਇੱਥੇ। ਆ ਵੇਖੋ ਜਪਜੋਤ ਆ ਗਿਆ। ਇਹਦੀ ਨਾ ਮੈਂ ਮਾਲਿਸ਼ ਕਰਕੇ ਹਟੀ, ਮਾਲਿਸ਼ ਤੇ ਟਾਈਮ ਲੱਗ ਗਿਆ, ਮਾਲਿਸ਼ ਕਰਕੇ ਨਾ ਪੋਨੀ ਕਰਤੀ ਆ। ਤੇ ਮੈਂ ਕਿਹਾ ਸ਼ਾਮ ਨੂੰ ਇੱਕ ਵਾਰੀ ਹੋਰ ਮਾਲਿਸ਼ ਕਰਕੇ ਨਾ ਫਿਰ ਜੂੜਾ ਕਰ ਦਾਂਗੇ, ਨਾਲੇ ਹੁਣ ਵਾਲਾਂ ਦੇ ਨਾ ਤੇਲ ਵਾਹਵਾ ਲੱਗਾ ਹੈਗਾ, ਫਿਰ ਮੈਂ ਕਿਹਾ ਰੀਬਨਾਂ ਨੂੰ ਸਾਰਾ ਲੱਗ ਜੂਗਾ। ਸੋ ਇਸ ਤਰ੍ਹਾਂ ਮੈਂ ਇਹਦੀ ਮਾਲਿਸ਼ ਚੰਗੀ ਤਰ੍ਹਾਂ ਕਰਤੀ ਹੁਣ ਵਾਲਾਂ ਦੀ। ਤੇ ਹੁਣ ਇਹ ਤੋਂ ਬਾਅਦ ਇੱਕ ਵਾਰੀ ਹੋਰ ਕਰ ਦਾਂਗੇ ਸ਼ਾਮ ਨੂੰ, ਤੇ ਉਹ ਤੋਂ ਬਾਅਦ ਜੂੜਾ ਕਰ ਦਾਂਗੇ ਨਾਲੇ ਸ਼ਾਮ ਨੂੰ। ਹੁਣ ਇਹ ਐਂ ਕਹਿੰਦਾ ਪਿਆ। ਹੁਣ ਚਲੋ ਜੀ, ਕਰਦੇ ਹਾਂ ਬ੍ਰੇਕਫਾਸਟ। ਤੇ ਬ੍ਰੇਕਫਾਸਟ ਵਿੱਚ ਆਪਣਾ ਹੈਗਾ ਅੱਜ ਪੋਹਾ। ਚਲੋ ਬੇਟਾ, ਆ ਜਾਓ, ਪੋਹਾ ਖਵਾਵਾਂ। ਆ ਸੂਈ ਲਓ, ਚੱਕੋ। ਲਓ ਜੀ, ਬੇਟਾ ਵੀ ਅੱਜ ਕਰੇਗਾ ਪੋਹੇ ਦਾ ਬ੍ਰੇਕਫਾਸਟ।
ਜਪਜੋਤ ਦਾ ਵੀ ਤੁਹਾਨੂੰ ਦੱਸਿਆ ਨਾ, ਫੇਵਰੇਟ ਆ ਪੋਹਾ। ਹਾਂਜੀ ਬੇਟਾ। ਕੀ? ਕੌਲੀ 'ਚ ਨਹੀਂ ਬੇਟਾ ਕੋਈ ਖਾਂਦਾ ਹੁੰਦਾ। ਸਾਰੇ ਆ ਗਾਈਜ਼ ਆ ਵੇਖੀ ਜਾਂਦੇ ਆ, ਫਰੈਂਡ ਵੇਖੀ ਜਾਂਦੇ, ਕਹਿੰਦੇ ਜਪਜੋਤ ਕੀ ਖਾਣ ਲੱਗਾ। ਲਓ ਜੀ, ਕਿਹੜਾ ਸਪੂਨ ਲਓਗੇ? ਆਹ ਕਿਹੜਾ ਲੈਣਾ? ਇੱਕ ਲੈ ਲਓ, ਇੱਕ ਮਿੰਟ ਦੇ ਦਿਓ। ਇੱਕ ਲੈ ਲਓ ਜਿਹੜਾ ਲੈਣਾ।
ਅੰਮਾ, ਅੰਮਾ।
ਹਾਂਜੀ ਬੇਟਾ।
ਮੰਮਾ।
ਠੀਕ ਹੈ।
ਮੰਮੀ।
ਓਕੇ, ਚਲੋ ਜੀ, ਤੂੰ ਆਪਦਾ ਖਾ, ਮੈਂ ਆਪਦਾ ਖਾਊਂ।
ਮੰਮਾ।
ਚਲੋ ਜੀ, ਆਪਾਂ ਕਰਦੇ ਹਾਂ ਪਹਿਲਾਂ ਬ੍ਰੇਕਫਾਸਟ, then ਦੇਖਦੇ ਹਾਂ, ਪਲੇ ਕਰਾਂਗੇ ਇਹਦੇ ਨਾਲ, ਥੋੜੇ ਬੁੱਕਸ ਪੜ੍ਹਾਵਾਂਗੇ। ਫੇਵਰੇਟ ਪੋਹਾ ਇਹਦਾ। ਕਰਦੇ ਹਾਂ ਆਪਾਂ ਟਰਾਈ ਕਿੱਦਾਂ ਦਾ ਬਣਿਆ। ਨੋ ਬੇਟਾ। ਅੱਜ ਇਹਦੇ 'ਚ ਇੱਕ ਕਮੀ ਰਹਿ ਗਈ, ਕਿਉਂਕਿ ਨਾ ਨਿੰਬੂ ਹੈ ਨਹੀਂ ਸੀ, ਲੈਮਨ ਹੈ ਨਹੀਂ ਸੀ ਘਰੇ, ਕਿਉਂਕਿ ਰੋਜ਼ ਆਪਾਂ ਨਿੰਬੂ ਪਾਣੀ ਪੀਂਦੇ ਹਾਂ। ਸੋ ਅੱਜ ਖਤਮ ਸੀ, ਕੱਲ੍ਹ, ਅੱਜ ਉਹ ਵੀ ਸੰਡੇ ਆ, ਕੱਲ੍ਹ ਨੂੰ ਲੈ ਕੇ ਆਵਾਂਗੇ। ਉਹਦੇ ਕਰਕੇ ਥੋੜ੍ਹੀ ਕਮੀ ਲੱਗ ਰਹੀ ਹੈ, ਕਿਉਂਕਿ ਨਿੰਬੂ ਪਾ ਕੇ ਟੇਸਟੀ ਲੱਗਦਾ ਮੈਨੂੰ ਤਾਂ। ਮੈਨੂੰ ਨਹੀਂ, ਜਪ ਨੂੰ ਵੀ ਨਿੰਬੂ ਪਾ ਕੇ ਟੇਸਟੀ ਲੱਗਦਾ ਹੈ, ਹੈ ਨਾ ਬੇਟਾ? ਨਿੰਬੂ ਕੱਲ੍ਹ ਨੂੰ ਲੈ ਕੇ ਆਵਾਂਗੇ ਆਪਾਂ, ਓਕੇ?
ਮੰਮੀ। ਮੰਮੀ।
ਮੰਡੀਓਂ ਲੈ ਕੇ ਆਵਾਂਗੇ। ਕਿਵੇਂ ਆਏ? ਆਏ ਕਿਵੇਂ? ਨੱਚ ਕੇ ਦਿਖਾਓ, ਨੱਚ ਕੇ ਦਿਖਾਓ, ਭੰਗੜੇ ਪਾਓ। ਜਪਜੋਤ ਲੋ ਨੱਚੀ ਜਾਂਦਾ ਜੀ। ਵਿਆਹ ਤੇ ਆਇਆ, ਵਿਆਹ ਤੇ ਆਇਆ, ਕਹਿੰਦਾ ਵਿਆਹ, ਕਹਿੰਦਾ ਵਿਆਹ। ਕਿੱਥੇ ਆਏ ਹੋ? ਵਿਆਹ ਤੇ ਆਏ ਹੋ? ਕਿਵੇਂ ਨੱਚੀਦਾ ਵਿਆਹ ਦੇ ਉੱਤੇ? ਆਪਾਂ ਨੂੰ ਵਿਆਹ ਆਉਣਗੇ, ਕਿੰਨਾ ਨੱਚੋਗੇ ਫਿਰ ਤੁਸੀਂ? ਪਹਿਲਾਂ ਦੱਸੋ ਮੈਨੂੰ, ਜਦੋਂ ਆਪਾਂ ਨੂੰ ਸ਼ਾਦੀ ਆਣਗੇ, ਵਿਆਹ ਆਉਣਗੇ, ਕਿਵੇਂ ਨੱਚਿਆ ਕਰੋਗੇ ਵਿਆਹਾਂ 'ਚ? ਐਂ ਕਰਕੇ ਨੱਚਿਆ ਕਰੋਗੇ, ਹੈਂ? ਤੇ ਚਾਚੂ ਦੀ ਸ਼ਾਦੀ ਆਊਗੀ, ਚਾਚੂ ਦੀ ਸ਼ਾਦੀ, ਚਾਚੂ ਦਾ ਵਿਆਹ ਹੋਊਗਾ ਨਾ, ਫਿਰ ਆਪਾਂ ਕਿਵੇਂ ਨੱਚਾਂਗੇ? ਚਾਚੂ ਆਏ ਨੱਚਾਂਗੇ, ਕਿਵੇਂ ਨੱਚਾਂਗੇ? ਮਿੱਠੀ ਜਪਜੋਤ ਦੇ ਆਏ ਆ ਚਾਚੂ ਜੀ, ਦੇਖੋ ਨਜ਼ਾਰੇ ਲਈ ਜਾਂਦਾ।
ਬੈੱਡ ਹੇਠਾਂ ਵੜ ਜਾ, ਬੈੱਡ ਹੇਠਾਂ ਵੜ ਗਈ। ਬਾਹਰ ਭੱਜ ਗਈ। ਹਾਂ, ਦੰਦੇ ਨਾਲ ਭਜਾ ਤੀ। ਹਾਂ। ਹਾਂ, ਬਾਹਰ ਆ। ਹਾਂ, ਹਾਂ, ਗੇਟ ਬੰਦ ਆ, ਖੋਲਿਓ ਨਾ ਹੁਣ, ਅੰਦਰ ਆ ਜੂਗੀ। ਹਾਂ, ਆ ਗਈ, ਆ ਗਈ, ਭੂਤ ਆ ਗਈ, ਹਾਏ ਹਾਏ।
ਹੱਥ ਜੋੜ ਕੇ ਬਹਿ ਜਾਓ, ਵਾਹਿਗੁਰੂ ਬੋਲੋ, ਵਾਹਿਗੁਰੂ।
ਵਾਹਿਗੁਰੂ ਕਰ।
ਵਾਹਿਗੁਰੂ ਬੋਲੋ।
ਭੱਜ ਲੂ ਫਿਰ, ਭੱਜ ਜੂਗੀ।
ਮਗਰ ਮਗਰ ਬੁਲਾਓ ਇਹਨੂੰ, ਵਾਹਿਗੁਰੂ। ਵਾਹਿਗੁਰੂ।
ਕਰੀ ਜਾਓ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਕਰੋ, ਵਾਹਿਗੁਰੂ, ਵਾਹਿਗੁਰੂ।
ਕਰੀ ਚਲੋ ਪੁੱਤ, ਫਿਰ ਡਰ ਨਹੀਂ ਲੱਗਦਾ ਹੁੰਦਾ, ਕਹਿੰਦੇ ਵਾਹਿਗੁਰੂ ਦਾ ਨਾਮ ਲਈਏ।
ਵਾਹਿਗੁਰੂ।
ਕਰੋ ਵਾਹਿਗੁਰੂ ਵਾਹਿਗੁਰੂ।
ਬੋਲੋ ਬੇਟਾ। ਵਾਹਿਗੁਰੂ, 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 ਵਾਹਿਗੁਰੂ। ਭੱਜ ਗਈ ਕਿਉਂਕਿ, ਕਿਉਂ ਭੱਜੀ ਹੈ ਦੱਸੋ ਪਹਿਲਾਂ? ਕਿਉਂਕਿ ਤੁਸੀਂ ਬਾਬਾ ਜੀ ਦਾ ਨਾਮ ਲਿਆ ਨਾ, ਬਾਬਾ ਜੀ ਦਾ ਨਾਮ ਲਿਆ ਵਾਹਿਗੁਰੂ ਵਾਹਿਗੁਰੂ, ਤਾਂ ਜਿਹੜੀ ਵੀ ਚੀਜ਼ ਹੁੰਦੀ ਆ ਡਰ, ਜਿਹੜਾ ਆਪਾਂ ਨੂੰ ਡਰ ਲੱਗਦਾ ਹੁੰਦਾ, ਜਦੋਂ ਆਪਾਂ ਬਾਬਾ ਜੀ ਦਾ ਨਾਮ ਲੈਂਦੇ ਆ ਤੇ ਉਹ ਡਰ ਭੱਜ ਦੂਰ ਹੋ ਜਾਂਦਾ ਆਪਣੇ ਤੋਂ, ਠੀਕ ਹੈ ਨਾ? ਆਓ ਵੀ ਭੱਜ ਜਾਂਦੀ ਹੈ ਦੂਰ, ਹੈ ਨਾ? ਇਸ ਕਰਕੇ ਜਦੋਂ ਆਪਾਂ ਨੂੰ ਡਰ ਲੱਗੇ ਨਾ, ਆਪਾਂ ਕੀ ਕਹਿਣਾ? ਵਾਹਿਗੁਰੂ, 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 ਵਾਹਿਗੁਰੂ। ਸਮਝ ਆ ਗਈ? ਆਓ ਆ ਗਈ, ਜਲਦੀ ਸ਼ੁਰੂ ਕਰੋ। ਵਾਹਿਗੁਰੂ, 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 ਵਾਹਿਗੁਰੂ। ਬੋਲੋ ਬੇਟਾ, ਉੱਚੀ ਬੋਲੋ। ਭੱਜ ਜੂ, ਵੇਖ ਲਈਂ, ਭੱਜ ਜੂ ਜਦੋਂ ਬੋਲੀ ਗਿਆ ਤੂੰ ਦਵਾ ਦਵ। ਵਾਹਿਗੁਰੂ, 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 ਵਾਹਿਗੁਰੂ। ਬੋਲੋ ਬੇਟਾ, ਫਿਰ ਭੱਜ ਜੂ, ਡਰ ਦੂਰ ਹੋ ਜਾਊਗਾ ਆਪਣਾ। ਵਾਹਿਗੁਰੂ। ਹਾਂ, ਹਾਂ, ਬੋਲੋ, ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਜਲਦੀ। ਬੋਲੀ ਜਾਣਾ, ਲਗਾਤਾਰ ਬੋਲਣਾ। ਹਾਂ।
ਵਾਹਿਗੁਰੂ, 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 ਵਾਹਿਗੁਰੂ। ਬੰਦ ਮੈਂ ਕਿੱਥੋਂ ਕਰਾਂ? ਭੂਤ ਆ।
ਭੂਤ ਆ। ਬਾਬਾ ਜੀ ਦਾ ਨਾਂ ਲਊਂਗੀ ਤੇ ਆਪੇ ਦੂਰ ਹੋ ਜਾਊਗਾ, ਭੂਤ ਭੱਜ ਜਾਊਗਾ। ਉਹ ਤਾਂ ਕਹੂ, ਭੂਤ ਐਂ ਕਹੂਗਾ, ਕਹੂਗਾ ਇਹ ਤਾਂ ਬਾਬਾ ਜੀ ਦਾ ਨਾਂ ਲੈਂਦੇ, ਮੈਂ ਤਾਂ ਜਾਣਾ ਇਹਨਾਂ ਤੋਂ, ਡਰੂਗਾ ਉਹ। ਹਾਂ, ਵਾਹਿਗੁਰੂ, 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 ਵਾਹਿਗੁਰੂ। ਭੱਜ ਗਿਆ ਨਾ? ਬੋਲੋ ਵਾਹਿਗੁਰੂ ਜੀ ਕਾ, ਬੰਦ ਕਰ ਇੱਕ ਵਾਰੀ, ਹੁਣ ਦੋ ਗੱਲਾਂ ਸਮਝਾਈਏ। ਬੋਲੋ ਵਾਹਿਗੁਰੂ, ਬੋਲੋ ਜਲਦੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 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 ਠੀਕ ਹੈ, ਬੋਲੋ ਸਤਨਾਮ। ਸਤਨਾਮ। ਸਤ ਨਾਮ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਬॉय, ਬਹੁਤ ਅੱਛੇ ਬੱਚੇ ਤੁਸੀਂ ਨਾ। ਬਸ ਹੁਣ ਪਾਠ ਕਰ ਲਿਆ, ਹੁਣ ਦੂਰ ਹੋ ਗਿਆ ਆਪਣਾ ਡਰ ਵੀ ਦੂਰ ਹੋ ਗਿਆ, ਭੂਤ ਪ੍ਰੇਤ ਸਾਰੇ ਚਲੇ ਗਏ। ਓਕੇ, ਓਕੇ ਕਹਿ ਦਿਓ, ਓਕੇ। ਹੁਣ ਸਾਰੇ ਫਰੈਂਡਸ ਨੂੰ ਕਹੋ ਵਾਹਿਗੁਰੂ ਦਾ ਨਾਮ ਲਿਆ ਕਰੋ, ਸਾਰਿਆਂ ਨੂੰ ਦੱਸੋ, ਹਾਈ ਫਰੈਂਡਸ। ਲਓ ਜੀ, ਆਪਾਂ ਆ ਗਏ ਸੀ ਕੰਮ ਕਾਰ ਕਰਕੇ ਤੇ ਆਪਾਂ ਤੁਹਾਨੂੰ ਦੱਸਿਆ ਟਿਊਸ਼ਨ ਪੜ੍ਹਾਈ ਸੀ 6 ਵਜੇ। ਟਿਊਸ਼ਨ ਪੜ੍ਹਾ ਕੇ ਤੇ ਆਪਾਂ ਦਵਾ ਦਵ ਚਲੇ ਗਏ ਸੀ। ਪਹਿਲਾਂ ਰੂਮ ਤੁਹਾਨੂੰ ਪਤਾ ਮੈਸੀ ਜਿਹਾ ਹੋ ਜਾਂਦਾ ਜੇ ਟਿਊਸ਼ਨ ਪੜ੍ਹਾਉਂਦੇ ਆ, ਕਿਉਂਕਿ ਜਪਜੋਤ ਵੀ ਇੱਧਰ ਉੱਧਰ ਫਿਰਦਾ ਰਹਿੰਦਾ, ਟੋਇਜ਼ ਵਗੈਰਾ ਹੈ ਨਾ ਖਿਲਾਰ ਦਿੰਦਾ ਤੇ ਬੈੱਡ ਵਗੈਰਾ ਸ਼ੀਟ ਮੈਸ ਹੋ ਜਾਂਦੀ ਹੈ। ਤੇ ਸੋ ਆਪਾਂ ਉਹਨਾਂ ਨੂੰ ਕਲੀਨ ਕਰਕੇ ਬੈੱਡ ਸ਼ੀਟ ਵੀ ਅੱਜ ਚੇਂਜ ਕਰਨੀ ਸੀ, ਉਹ ਚੇਂਜ ਵਗੈਰਾ ਕੀਤੀ। ਫਿਰ ਉਦੋਂ ਬਾਅਦ ਝਾੜੂ ਝੂੜੂ ਲਾਇਆ, ਝਾੜੂ ਝੂੜੂ ਲਾ ਕੇ ਫਿਰ ਮੇਰੇ ਉੱਧਰ ਤੁਹਾਨੂੰ ਪਤਾ ਰੂਮ 'ਚ ਕੱਪੜੇ ਜੋੜਨ ਵਾਲੇ ਸੀਗੇ ਤੇ ਜਿਹੜੇ ਸੁਬਾਹ ਪਾਣੇ ਹੁੰਦੇ ਕੱਪੜੇ, ਉਹ ਸੈੱਟ ਕਰਕੇ ਰੱਖੇ। ਉਦੋਂ ਬਾਅਦ ਫਿਰ ਮੈਂ ਜਪਜੋਤ ਨੂੰ ਭੱਜ ਕੇ ਜਾ ਕੇ ਨਵਾਉਣ ਗਈ, ਨਵਾ ਕੇ ਲਿਆਂਦਾ ਉਹਨੂੰ। ਫਿਰ ਉਦੋਂ ਬਾਅਦ ਰੋਟੀ ਬਣਾਈ, ਰੋਟੀ ਬਣਾ ਕੇ ਭੱਜ ਕੇ ਜਾ ਕੇ ਨਹਾਉਣ ਗਈ, ਨਹਾ ਕੇ ਤੇ ਹੁਣ ਬੈਠੀ ਆ ਕੇ ਤੇ ਹੁਣ ਮੈਂ ਰੋਟੀ ਖਾ ਕੇ ਤੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਰੋਟੀ ਖਾ ਲਈ ਮੈਂ ਅੱਗੇ, ਕਿਉਂਕਿ 8 ਦਾ ਟਾਈਮ ਹੋ ਗਿਆ ਤੇ ਮੈਂ ਰੋਟੀ ਖਾ ਲਈ ਆ। ਗਰਮੀ ਦੇ ਨਾਲ ਦੇਖੋ ਪਿੰਪਲ ਹੋਣ ਲੱਗ ਗਏ।
ਆ ਇੱਥੇ ਵੀ ਹੋ ਗਿਆ। ਗਰਮੀ ਆ ਹੁਣ, ਨਾਲੇ ਤਾਂ ਮੈਂ ਗਰਮੀ 'ਚ ਬਾਹਰ ਵੀ ਨਿਕਲੀ, ਪਿੰਪਲ ਪੂਰੇ ਹੋਏ। ਪਤਾ ਨਹੀਂ ਖਾਣ ਪੀਣ ਦੇ ਆਪਣਾ ਨਾ ਜਿਹੜਾ ਖਾਣ ਪੀਣ ਦਾ ਹੀ ਹੁੰਦਾ, ਕਹਿੰਦੇ ਜਿਹੜਾ ਮੂੰਹ ਖਰਾਬ, ਕਈ ਵਾਰ ਦਾਣੇ ਹੋ ਜਾਂਦੇ ਗਰਮੀ ਨਾਲ ਤਾਂ ਹੁੰਦੇ, ਕਈ ਵਾਰ ਆਪਣੇ ਖਾਣ ਪੀਣ ਹੀ ਆਪਣਾ ਗਲਤ ਹੋ ਜਾਂਦਾ ਨਾ, ਉਦੋਂ ਵੀ ਆਪਣੇ ਹੋ ਜਾਂਦੇ। ਜਦੋਂ ਓਇਲੀ ਚੀਜ਼ਾਂ ਖਾਂਦੇ ਤਾਂ ਵੀ ਪਿੰਪਲਸ ਵਗੈਰਾ ਹੋ ਜਾਂਦੇ ਆ। ਸੋ ਹੁਣ ਆਹ ਹਫ਼ਤੇ ਤੇ ਵੈਸੇ ਮੈਂ ਖਾਧਾ ਕੋਈ ਨਹੀਂ, ਬਰਥਡੇ ਦੇ ਵਿੱਚ, ਮੇਰੇ ਬਰਥਡੇ 'ਤੇ ਖਾਧਾ ਸੀਗਾ, 12 ਤਰੀਕ ਨੂੰ ਖਾਧਾ ਸੀ। ਆਹ ਹਫ਼ਤੇ ਦੇ ਵਿੱਚ ਨਹੀਂ ਖਾਧਾ, ਪਹਿਲੇ ਹਫ਼ਤੇ ਦੇ ਵਿੱਚ ਖਾਧਾ ਸੀ, ਹਲਕਾ ਫੁਲਕਾ ਖਾਧਾ ਸੀ, ਬਾਹਲਾ ਤਾਂ ਨਹੀਂ ਖਾਧਾ। ਪਰ ਮੈਨੂੰ ਪਤਾ ਵੀ ਮਾੜੇ ਮੋਟੇ ਖਾਣ ਨਾਲ ਹੀ ਹੋ ਜਾਂਦਾ, ਗਰਮੀ ਬਹੁਤ ਜ਼ਿਆਦਾ ਹੈ ਨਾ। ਚਲੋ ਜੀ, ਹੁਣ ਬਸ ਆਪਾਂ ਫ੍ਰੀ ਆ, ਭਾਂਡੇ ਰੱਖ ਕੇ ਆਉਂਦੇ ਹਾਂ, ਭਾਂਡੇ ਰੱਖ ਕੇ ਤੇ ਉਦੋਂ ਬਾਅਦ ਆਪਾਂ ਵਲੌਗ ਐਡੀਟਿੰਗ ਕਰਦੇ ਹਾਂ, ਕਿਉਂਕਿ ਵਲੌਗ ਵੀ ਪਹੁੰਚਦਾ ਕਰਨਾ। ਮੇਰੇ ਕੰਨ ਵਾਲੀ ਈਅਰਿੰਗ ਇੱਕ ਡਿੱਗ ਗਈ ਆ, ਦੇਖਣੀ ਪਊਗੀ ਕਿੱਥੇ ਡਿੱਗ ਗਈ ਆ, ਇੱਕ ਡਿੱਗ ਗਈ। ਮੈਂ ਵੀ ਦੇਖੀ ਜਾਂਦੀ ਹਾਂ ਕਿ ਮੇਰੇ ਕੰਨ ਐਂ ਕਾਹਤੋਂ ਲੱਗੀ ਜਾਂਦਾ, ਲੱਭਣੀ ਪਊਗੀ ਕਿੱਥੇ ਆ, ਨਹੀਂ ਫਿਰ ਸੁਬਾਹ ਨਿਊ ਲੈ ਕੇ ਆਉਣੇ ਪੈਣਗੇ। ਉਹ ਤਾਂ ਬਹੁਤ ਸੈੱਟ ਮੈਂ ਨਾ ਚੀਜ਼ ਮੇਰੇ ਕੋਲ, ਮੈਨੂੰ ਐਂ ਹੁੰਦਾ ਚੀਜ਼ਾਂ ਤਾਂ ਬਹੁਤ ਹੁੰਦੀਆਂ, ਜਿਵੇਂ ਰਬੜ ਦੀ ਲਾ ਲਓ ਗੱਲ, ਜਦੋਂ ਆਪਾਂ ਨਹਾਉਣ ਜਾਂਦੇ ਕਿ ਚਲੋ ਚੀਜ਼ਾਂ ਦੀ ਗੱਲ ਹੀ ਸੁਣ ਲਓ ਤੁਸੀਂ। ਜਿਵੇਂ ਹੁਣ ਮੰਨ ਕੇ ਚਲੋ ਆਪਾਂ ਨਹਾ ਕੇ ਆਏ ਆ ਤੇ ਆਪਾਂ ਜਿਹੜਾ ਰਬੜ ਆਪਾਂ ਧੋਤਾ ਨਾ, ਤੇ ਆਪਾਂ ਰੂਮ ਦੇ ਵਿੱਚ ਆ ਤੇ ਉਹ ਆਪਣਾ ਰਬੜ ਬਾਹਰ ਪਿਆ ਤੇ ਆਪਾਂ ਵਾਲ ਇਕੱਠੇ ਕਰਨੇ ਆ, ਤੇ ਜਦੋਂ ਆਪਾਂ ਰਬੜ ਲੱਭਦੇ ਨਾ ਕਿ ਰਬੜ ਪਾ ਲਈ, ਉਦੋਂ ਰਬੜ ਹੀ ਨਹੀਂ ਕੋਈ ਲੱਭਦਾ। ਪਤਾ ਨਹੀਂ ਮੇਰੇ ਨਾਲ ਹੁੰਦਾ ਕਿ ਤੁਹਾਡੇ ਨਾਲ ਵੀ ਹੁੰਦਾ। ਫਿਰ ਮੈਨੂੰ ਕੋਈ ਰਬੜ ਨਹੀਂ ਲੱਭਦਾ ਤੇ ਜਦੋਂ ਮੈਂ ਡਰੈਸਿੰਗ ਟੇਬਲ ਕਿਤੇ ਸੈੱਟ ਕਰਨ ਬੈਠਦੀ ਤੇ ਜਿੰਨੇ ਰਬੜ ਮੇਰੇ ਕੋਲ ਤੇ ਮੈਨੂੰ ਐਂ ਲੱਗਦਾ ਕਿਸੇ ਕੋਲ ਹੋਣੇ ਨਹੀਂ ਇੰਨੇ ਰਬੜ। ਹੁਣ ਮੈਂ ਜਿੱਦਣ ਡਰੈਸਿੰਗ ਟੇਬਲ ਦੀ ਸਫਾਈ ਕੀਤੀ ਨਾ, ਤੁਹਾਨੂੰ ਜ਼ਰੂਰ ਦਿਖਾਊਂਗੀ ਕਿ ਮੇਰੇ ਕੋਲ ਰਬੜ ਦੀ ਕਲੈਕਸ਼ਨ ਕਿੰਨੀ ਹੈ। ਤੇ ਤੁਸੀਂ ਮੰਨਣਾ ਨਹੀਂ, ਤੇ ਜਦੋਂ ਮੈਂ ਪਾਉਣੀ ਹੁੰਦੀ ਉਦੋਂ ਮੈਂ ਰਬੜ ਨਹੀਂ ਲੱਭਦੇ, ਮੈਂ ਕੀ ਕਰਾਂ? ਅੱਜ ਮੇਰੇ ਨਾਲ ਆਹੀ ਹੋਇਆ, ਅੱਜ ਮੈਂ ਜਪਜੋਤ ਦੀ ਬਲੈਕ ਰਬੜ ਪਾਈ, ਫਿਰ ਮੈਂ ਮੋਟੀ ਵਾਲੀ ਜੂੜੇ ਤੇ, ਪਹਿਲਾਂ ਛੋਟਾ ਜੂੜਾ ਹੁੰਦਾ ਸੀ ਨਾ ਜਦੋਂ, ਉਦੋਂ ਉੱਪਰ ਪਾਉਂਦੇ ਹੁੰਦੇ ਸੀ, ਤੇ ਉਹ ਵਾਲੀ ਮੈਂ ਹੁਣ ਪਾਈ ਅੱਜ। ਤੇ ਮੈਂ ਖੁਦ ਹੁਣ ਮੈਂ ਸੋਚੀ ਸੀ, ਮੈਂ ਕਿਹਾ ਮਣਾ ਇਹਦਾ ਮਤਲਬ ਮੇਰੇ ਕੋਲ ਰਬੜਾਂ ਨਹੀਂ, ਤੇ ਮੈਂ ਹਰ ਵਾਰ ਜਦੋਂ ਬਾਜ਼ਾਰ ਜਾਈਦਾ ਉਦੋਂ ਤਿੰਨ ਚਾਰ ਲੈ ਆਈਦੀ ਆ, ਤੇ ਪਰ ਰਬੜਾਂ ਕਿੱਧਰ ਗਈਆਂ, ਰਬੜਾਂ ਕਿੱਥੇ? ਹੁਣ ਮੈਂ ਕੋਈ ਸੋਚਿਆ, ਪਹਿਲਾਂ ਮੈਸੀ ਜਿਹਾ ਹੋਇਆ ਪਿਆ ਆਪਣਾ ਡਰੈਸਿੰਗ ਟੇਬਲ, ਵਿੱਚੋਂ ਸਮਾਨ ਇੱਧਰ ਉੱਧਰ ਹੋਇਆ ਪਿਆ। ਉਹੀ ਗੱਲ ਨਾ, ਗਰਮੀ ਬਹੁਤ ਐ ਹੁੰਦਾ ਸਵੇਰੇ ਸਵੇਰੇ ਮੇਨ ਮੇਨ ਦਵਾ ਦਵਾ ਮੋਟੇ ਮੋਟੇ ਕੰਮ ਨਿਬੇੜੋ ਤੇ ਆਪਦਾ ਰੈਸਟ ਕਰੀਏ, ਤੇ ਫਿਰ ਉਹ ਤੋਂ ਬਾਅਦ ਕੰਮ ਹੀ ਬਹੁਤ ਹੋ ਜਾਂਦੇ ਆ। ਚਲੋ ਜੀ, ਬਸ ਇਹ ਤੋਂ ਬਾਅਦ ਨਾ ਹੁਣ ਮੈਂ ਤੁਹਾਨੂੰ ਦੱਸਿਆ, ਮੈਂ ਜਿੱਧਰ ਰਬੜ ਵੇਖੀ ਹੋਊਗੀ, ਹੁਣ ਤੁਹਾਨੂੰ ਦਿਖਾਊਂਗੀ ਜ਼ਰੂਰ। ਤੇ ਹੁਣ ਮੈਨੂੰ ਪਾਉਣ ਨੂੰ ਲੱਭਿਆ ਨਹੀਂ ਤੇ ਮੇਰੇ ਕੋਲ ਹੈ ਕਿ ਨਹੀਂ ਵੀ ਵਿਖਾਊਂ ਤੁਹਾਨੂੰ। ਚਲੋ ਜੀ, ਬਸ ਹੁਣ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਾਕੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ।